ਚੰਨੀ ਸਾਹਿਬ ਦੇ ਬਿਆਨ ਤੇ ਮੈਂ ਟਿੱਪਾ ਟਿੱਪਣੀ ਨਹੀਂ ਕਰਾਂਗਾ ਕਿਉਂਕਿ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਐ ਉਹਨਾਂ ਤੇ ਜਿਹੜਾ ਪ੍ਰਧਾਨ ਹੁੰਦਾ ਹੈ ਉਹ ਆਪਣਾ ਆਪਣੀ ਟਿੱਪਾ ਟਿੱਪਣੀ ਨਹੀਂ ਦਿੰਦਾ ਉਹ ਪਾਰਟੀ ਪਲੇਟਫਾਰਮ ਤੇ ਦਿੰਦਾ ਹੈ ਲੇਕਿਨ ਪੰਜਾਬ ਦੀ ਜਿੱਥੋਂ ਤੱਕ ਗੱਲ ਹੈ ਕੇਵਲ ਹਿੰਦੁਸਤਾਨ ਚ 21 ਸੂਬਾ ਹੈ ਜਿੱਥੇ ਸੰਧੀ ਵਾਰਤਾ ਦਾ ਪ੍ਰਤੀਕ ਹੈਗਾ ਇਹ ਸੂਬਾ ਪੰਜਾਬ ਜਿੱਥੇ ਮਾਨਸਕੀ ਜਾਤ ਸਭੇ ਇੱਕ ਪਹਿਚਾਨ ਉਹ ਸਾਡੇ ਗੁਰੂਆਂ ਨੇ ਸਾਨੂੰ ਇੱਕ ਫਰਮਾਨ ਦਿੱਤਾ ਸੀ ਜਿਹਨੂੰ ਹਰ ਵਿਅਕਤੀ ਮੰਨਦਾ ਹੈ ਇੱਥੇ ਜਾਤ ਪਾਤ ਦੇ ਨਾਮ ਤੇ ਕੋਈ ਵਿਅਕਤੀ ਅਗਰ ਰਾਜਨੀਤੀ ਕਰਨ ਦੀ ਸੋਚੇਗਾ ਤਾਂ ਉਹ ਤਬਾਹ ਹੋ ਜਾਏਗਾ ਕਿਉਂਕਿ ਅਸੀਂ ਸਰਬ ਧਰਮਾਂ ਨੂੰ ਮੰਨਦੇ ਆਂ ਸਰਬ ਜਾਤੀਆਂ ਨੂੰ ਮੰਨਦੇ ਆਂ ਸਾਨੂੰ ਤਾਂ ਇਹ ਅੱਜ ਤੱਕ ਪਤਾ ਹੀ ਨਹੀਂ ਲੱਗਿਆ ਸਾਡੇ ਪਿੰਡਾਂ 'ਚ ਸਾਡੇ ਘਰਾਂ 'ਚ ਕਿ ਕੌਣ ਦਲਿਤ ਐ ਕੌਣ ਕ੍ਰਿਸਚੀਅਨ ਐ ਕੌਣ ਹਿੰਦੂ ਐ ਇੱਥੇ ਅਪਰਕਾਸਟ ਦੀ ਗੱਲ ਜਾਂ ਦਲਿਤ ਦੀ ਗੱਲ ਹੀ ਨਹੀਂ ਕਰ ਸਕਦਾ ਔਰ ਜਿਹੜਾ ਵੀ ਕਰੇਗਾ ਵਿਅਕਤੀ ਓਰਾ ਬਹੁਤ ਵੱਡਾ ਨੁਕਸਾਨ ਹੋਏਗਾ ਕਿਉਂਕਿ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਤੁਹਾਡੇ ਖੂਨ ਦਾ ਰੰਗ ਲਾਲ ਐ ਤੇ ਅਸੀਂ ਸਭ ਨੂੰ ਪ੍ਰੇਮ ਕਰਨਾ ਤੇ ਇੱਕ ਅੱਖ ਨਾਲ ਵੀਕ ਕਨਜਾਤ ਪਾਤ ਨਨਪੁਰ ਸਾਹਿਬ ਉਹ ਖਤਮ ਕਰਤੀ ਸੀਗੀ ਕੋਈ ਐਸੀ ਜਾਤ ਪਾਤ ਇਹ ਬੀਜੇਪੀ ਦਾ ਅਜੰਡਾ ਹੈ ਟੋਟਲੀ ਜਿਹੜਾ ਬਾਇਫਰਗੇਸ਼ਨ ਪੋਲਰਾਈਜੇਸ਼ਨ ਧਰਮ ਦੇ ਨਾਮ ਤੇ ਜਾਤੀ ਦੇ ਨਾਮ ਤੇ ਮੰਦਰ ਦੇ ਨਾਮ ਤੇ ਗੁਰਦੁਆਰਾ ਦੇ ਨਾਮ ਤੇ ਕਬਰਿਸਤਾਨ ਦੇ ਨਾਮ ਤੇ ਸ਼ਮਸ਼ਾਨ ਘਾਟ ਦੇ ਨਾਮ ਤੇ ਇਹ ਰਾਜਨੀ ਮੁਸਲਮਾਨ ਦੇ ਨਾਮ ਤੇ ਰਾਜਨੀਤੀ ਤਾਂ ਭਾਜੀਪੀ ਕਰਦੀ ਹੈ ਕਾਂਗਰਸ ਦਾ ਸਰਨਜੀਤ ਚੰਨੀ ਸਰਨਜੀਤ ਚੰਨੀ ਵੀ ਕ ਸਰਨਜੀਤ ਚੰਨੀ ਵੀ ਕ ਬੀਜੇਪੀ ਦੀ ਲੈਂਗੁਏਜ ਬੋਲ ਰਹੇ ਨੇ ਸਰਨਜੀਤ ਚੰਨੀ ਵੀ ਕ ਬੀਜੇਪੀ ਦੀ ਲੈਂਗੁਏਜ ਬੋਲ ਰਹੇ ਨੇ ਕਿਹਾ ਜਾਂਦਾ ਕਹਿੰਦੇ ਤੁਸੀਂ ਬੀਜੇਪੀ ਚ ਆ ਜਾਓ ਉਹ ਮੇਰੇ ਕੀ ਮੈਂ ਤਾਂ ਫਿਰ ਕਹਿ ਰਹੇ ਹਾਂ ਕਿ ਬੀਜੇਪੀ ਹਿੰਦੁਸਤਾਨ ਦੇ ਪ੍ਰਧਾਨ ਅਜ ਦਲਿਤ ਨੇ ਖਰਗੇ ਸਾਹਬ ਔਰ ਸਾਨੂੰ ਬੜਾ ਮਾਣ ਹੈ ਇਸ ਗੱਲ ਤੇ ਕਿ ਸਾਡੇ ਪ੍ਰਧਾਨ ਮਲਿਕ ਅਰਜੁਨ ਖਰਗੇ ਮੈਂ ਪਰਸੋ ਇਹ ਗੱਲ ਕਹੀ ਕਿ 34 ਸੀਟਾਂ ਰਿਜ਼ਰਵ ਨੇ ਪੰਜਾਬ 'ਚ। ਲੇਕਿਨ ਅਗਰ 50 ਬੰਦੇ ਕਾਬਿਲ ਹੋਣ ਜਾਂ ਹੋਰ ਵੀ ਕਿਉਂ ਨਹੀਂ ਲੜ ਸਕਦੇ ਚੋਣਾਂ? ਇੱਥੇ ਕਾਬਲੀਅਤ ਦੇ ਨਾਮ ਤੇ ਜਾਤ ਪਾਤ ਨਾਲ ਥੋੜੀ ਦੇਖਿਆ ਜਾਂਦਾ ਹੈ। ਇਹ ਬੀਜੇਪੀ ਦਾ ਅਜੰਡਾ ਹੈ ਪੋਲਰਾਈਜੇਸ਼ਨ ਪਾੜੋ ਤੇ ਰਾਜ ਕੰਗਰੇਸ ਜਾਂਦਾ ਵਈ ਚਰਨਜੀਤ ਚੰਨੀ ਕੇ ਬੀਜੇਪੀ ਕੀ ਲੈਂਗੁਏਜ ਬੋਲੇ ਉਹ ਯਾਰ ਮੈਂ ਕਿਆ ਮੈਂ ਚਰਨਜੀਤ ਸਿੰਘ ਚੰਨੀ ਤੇ ਜਿਹੜਾ ਟਿੱਪਾ ਟਿੱਪਣੀ ਹੈ ਅਗਰ ਕੋਈ ਗੱਲ ਹੋਏਗੀ ਉਹਨਾਂ ਦੇ ਬਿਆਨ ਤੇ ਉਹ ਮੈਂ ਨਹੀਂ ਕਰਨਾ ਚਾਹੁੰਦਾ ਉਹ ਮੈਂ ਪਾਰਟੀ ਪਲੈਟਫਾਰਮ ਤੇ ਆਪਣੇ ਹਾਈ ਕਮਾਂਡ ਜਦ ਪੁੱਛੇਗੀ ਜਾਂ ਕੋਈ ਗੱਲ ਹੋਏਗੀ ਉਹ ਕਰਾਂਗੇ ਕੇਵਲ ਢਿੱਲੋ ਨੇ ਉਹਨਾਂ ਨੂੰ ਵੈਲਕਮ ਕੀਤਾ ਕਹਿੰਦੇ ਆ ਜਾਓ ਬੀਜੇਪੀ ਚ ਕੇਵਲ ਢਿੱਲੋ ਨੇ ਵੈਲਕਮ ਕੀਤਾ ਜਾਂ ਨਹੀਂ ਕੀਤਾ ਯਾਰ ਇਸ ਗੱਲ ਦੇ ਬਾਰੇ ਮੈਂ ਕੁਝ ਪਰ ਮੈਨੂੰ ਇੱਕ ਗੱਲ ਦੱਸੋ ਕੀ ਪੰਜਾਬ ਦੇ ਅੰਦਰ ਸੁਖਜਿੰਦਰ ਰੰਧਾਵਾ ਮੁੱਖ ਮੰਤਰੀ ਬਣ ਨਹੀਂ ਰਿਹਾ ਸੀ ਜਦੋਂ ਸੁਖਜਿੰਦਰ ਰੰਧਾਵਾ ਪੰਜਾਬ ਦੇ ਅੰਦਰ ਮੁੱਖ ਮੰਤਰੀ ਬਣ ਰਏ ਸੀ ਤੇ ਅਚੰਭੇ ਤੇ ਫਰਮਾਨ ਆਉਂਦਾ ਹੈ ਕਿ ਹੁਣ ਚੰਨੀ ਸਾਹਿਬ ਹੋਣਗੇ ਹਾਲਾਂਕਿ ਕੋਈ ਐ ਨਹੀਂ ਸੀ ਵੀ ਚੰਨੀ ਸਾਹਿਬ ਦੇ ਨਾਲ ਕੋਈ ਐਮਐਲਏ ਸਹਿबान ਸੀ ਇੱਕ ਵੀ ਨਹੀਂ ਸੀ ਇੱਕ ਵੀ ਨਹੀਂ ਸੀ ਪਰ ਚੰਨੀ ਸਾਹਿਬ ਦਾ ਜਦੋਂ ਫਰਮਾਨ ਆਇਆ ਕਿਸੇ ਵਿਅਕਤੀ ਨੇ ਨਹੀਂ ਕਹਿਣਾ ਕਿ ਕੋਈ ਦਲਿਤ ਹੈ ਜਾਂ ਹਿੰਦੂ ਹੈ ਜਾਂ ਸਿੱਖ ਹੈ ਸਾਡੇ ਚੰਨੀ ਸਾਹਿਬ ਸਿਰ ਦੇ ਤਾਜ ਬਣ ਗਏ ਕਿਉਂਕਿ ਚੰਨੀ ਸਾਹਿਬ ਸਾਨੂੰ ਇਹ ਸਾਨੂੰ ਸਿਖਾਇਆ ਹੀ ਨਹੀਂ ਵੀ ਕੋਈ ਜਾਤ ਪਾਤ ਹੈ ਵੀ ਅਪਰ ਕਾਸਟ ਨੂੰ ਲਾ ਕੇ ਜਾਖੜ ਨੂੰ ਲਾ ਕੇ ਤੇ ਚੰਨੀ ਸਾਹਿਬ ਨੂੰ ਸੀਐਲਪੀ ਬਣਾਇਆ ਨਹੀਂ ਬਣਾਇਆ ਤਾਂ ਤੁਸੀਂ ਦੱਸ ਦਿਓ ਅਪਰ ਕਾਸਟ ਅਮਰਿੰਦਰ ਸਿੰਘ ਨੂੰ ਲਾ ਕੇ ਚੰਨੀ ਸਾਹਿਬ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਨਹੀਂ ਬਣਾਇਆ ਤਾਂ ਤੁਸੀਂ ਦੱਸ ਦਿਓ ਕਹਿਣ ਦਾ ਮਤਲਬ ਸੀਡ ਅਬੀਓ ਸੀ ਮੈਂਬਰ ਐਗਰੀਕਲਚਰ ਕਮੇਟੀ ਦੇ ਚੇਅਰਮੈਨ ਚੰਨੀ ਸਾਹਿਬ ਹਾਂ ਤਾਂ ਕਈ ਵਾਰੀ ਬੰਦਾ ਜ਼ੁਬਾਨ ਜਬੂਨ ਥੜਕ ਜਾਂਦੀ ਹੈ ਪਤਾ ਨਹੀਂ ਦਰਦ ਕਿੱਥੇ ਹੈਗਾ ਦਰਦ ਮੈਨੂੰ ਇਹ ਨਹੀਂ ਪਤਾ ਕਿ ਦਰਦ ਕਿੱਥੇ ਹੈ ਜਾਂ ਨਹੀਂ ਹੈ ਲੇਕਿਨ ਪੰਜਾਬ ਸਾਂਝੀ ਵਾਰਤਾ ਦਾ ਪ੍ਰਤੀਕ ਹੈ ਇਹਰੇ ਵਿੱਚ ਜਾਤ ਪਾਤ ਔਰ ਕਾਂਗਰਸ ਪਾਰਟੀ ਅਗਰ ਜਾਤ ਪਾਤ ਦੀ ਰਾਜਨੀਤੀ ਕਰਦੀ ਤਾਂ ਅੱਜ ਸਦਾ ਚੁੰਦੀ ਰਾਹੁਲ ਗਾਂਧੀ ਉਰਸੀ ਦੇ ਵਾਸਤੇ ਦੇਸ਼ ਦੇ ਲੋਕਾਂ ਨੂੰ ਆਪਸ ਚ ਲੜਾ ਨਹੀਂ ਸਕਦੇ ਤੇ ਮੈਂ ਮੈਂ ਬੇਨਤੀ ਕਰਾਂਗਾ ਮੈਂ ਮੈਂ ਪੰਜਾਬ ਦੀ ਕਾਂਗਰਸ ਪਾਰਟੀ ਦੇ ਹਰ ਲੀਡਰ ਨੂੰ ਇਹ ਬੇਨਤੀ ਕਰਨੀ ਚਾਹਣਾ ਹੈ ਕੋਈ ਵਿਅਕਤੀ ਬੀਜੇਪੀ ਦੇ ਸੋਚਤੇ ਗੱਲ ਕਰਨ ਤੋਂ ਸਾਨੂੰ ਸਾਰਿਆਂ ਨੂੰ ਗੁਰੇਜ਼ ਕਰਨੀ ਚਾਹੀਦੀ ਹੈ ਕਿਉਂਕਿ बीजेपी का एजेंडा देश चो है ना केवल ना केवल पंजाब चो चन्नी साहब बयान मैं कोई टिप्पणी नहीं भूषण भूषण इंद्रबीर कर स्टेटमेंट इशू किया है कि चरणजीत चन्नी ने जो बोला है वो सही बोला है फेयर रिप्रेजेंटेशन की बात किया और गलत तरीके से उनके जो बात है उसको पोर्ट्रे किया जा रहा है किसी ने क्या कहा किसी ने क्या नहीं कहा क्या फेयर है क्या अनफेयर है मेरे लिए तो सब ही फेयर है क्योंकि मैं पार्टी का अध्यक्ष हूं ना तो मैं कंडेम कर सकता हूं ना कोई बात को ऊपर पक्ष में कह सकता हूं मैं जो पार्टी की अंदर की बात है वो सारी की सारी पार्टी प्लेटफॉर्म पे ऊपर रख सकता हूं लेकिन हमारी पार्टी की विचारधारा बहुत से लोगों को पता नहीं है पार्टी की विचारधारा क्या है ये अकाली दल से कोई व्यक्ति या कोई किसी पार्टी से मेरे जैसा कोई नया बदला पार्टी की विचारधारा कॉन्स्टिट्यूशन नहीं जानता है पार्टी की, पार्टी, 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 पार्टी की आइडियोलॉजी नहीं जानता है हाँ ने बुलाया है तेईस तारीख को तो आप आप सभी को ये तो बात तो लोग रखेंगे देखो बात ये है कमांड जो है अभी हाल ही में के लोगों को बुलाया था अब का अभी तक मेरे को फुरमान नहीं आया है अगर मैं जाऊंगा वहां पर तेईस को बुलाएंगे तो वहाँ कोई पकौड़े खाने को तो बुलाया ही नहीं बातचीत होगी पंजाब के मुद्दों पर पंजाब के इश्यूज पर कैसे रणनीति होनी चाहिए कैसे आम आदमी पार्टी को उखाड़ फेंकना है कैसे बीजेपी पोलराइजेशन ये मनुस्मृति की सोच वाले लोगों को इस देश से भगाना है कैसे अकाली दल ने जिसने गुरुओं का अपमान किया है ਉਨਕੇ ਖਿਲਾਫ ਕਿਵੇਂ ਲੜਾਈ ਲੜਨੀ ਹੈ ਇਹ ਤੁਮਾਂ ਬਾਤੇ ਤਾਂ ਹੋ ਗਈ ਕਿਸੇ ਨੇਤਾ ਨੇ ਚਿੱਠੀ ਲਿਖੀ ਹੈ ਪਾਰਟੀ ਲੀਡਰਸ਼ਿਪ ਕੋ ਕਿਹਾ ਹੈ ਮਿਲਣ ਦਾ ਮਿਲਣ ਦਾ ਵਕਤ ਮੰਗਾ ਹੈ ਤੁਸੀਂ ਤਾਂ ਜਾਂਦੇ ਵੀ ਕਾਂਗਰਸ ਦੇ ਵਿੱਚ ਜੜੀ ਹੈਗੀ ਹੈ ਉਹ ਹਮੇਸ਼ਾ ਮਤਲਬ ਕਿ ਗਰੂਪイズਮ ਹੈਗੀ ਹਰ ਚੋਣਾ ਤੋਂ ਪਹਿਲੇ ਇਦਾਂ ਦਾ ਇਮਪ੍ਰੈਸ਼ਨ ਜਾਂਦਾ ਹੈ ਮੈਡਮ ਗਰੂਪイズਮ ਵੈਸੇ ਤਾਂ ਗਰੂਪイズਮ ਕਿਤੇ ਨਹੀਂ ਹੈ ਮੈਂ ਇਹਨੂੰ ਸਿਰੇ ਤੋਂ ਅਨਕਾਰਦਾ ਪਰ ਗਰੂਪイズਮ ਤਾਂ ਤੁਹਾਡੇ ਮੀਡੀਆ 'ਚ ਵੀ ਹੈ ਗਰੂਪイズਮ ਤਾਂ ਤੁਹਾਡੇ ਪਰਿਵਾਰ 'ਚ ਵੀ ਹੈ ਗਰੂਪイズਮ ਤਾਂ ਮਾਈ ਘਰ ਵਾਲੀ ਘਰ ਵਾਲੇ 'ਚ ਵੀ ਹੈ ਸੋ ਅਗਰ ਇਸ ਤਰ੍ਹਾਂ ਦੇ ਗਰੁੱਪੀਜ਼ਮ ਦੀ ਗੱਲ ਕਰੋਗੇ ਜਿਹੜੀ ਤੁਸੀਂ ਕਹਿ ਰਹੇ ਹੋ ਤਾਂ ਹਾਂ ਹੈ ਪਰ ਅਦਰਵਾਇਜ਼ ਥੋੜਾ ਮੋਟਾ ਤਾਂ ਹਰ ਜਗ੍ਹਾ ਤੇ ਡਿਸਪਿਊਟ ਮਾਰਾ ਮੋਟਾ ਚੱਲਦਾ ਲੇਕਿਨ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਅਸੀਂ ਸਾਰੇ ਕੈਂਡੀਡੇਟ 30-30 ਦੇ ਕਰੀਬ ਨੇਤਾਵਾਂ ਨੇ ਚਿੱਠੀ ਲਿਖੀ ਹੈ ਚਿੱਠੀ ਲਿਖੀ ਹੈ ਪਾਰਟੀ ਦੀ ਲੀਡਰਸ਼ਿਪ ਕੋ ਮਿਲਣੇ ਲਈ ਟਾਈਮ ਮੰਗ ਰਿਹਾ ਹੈ ਅਰਧਾਨ ਕੇ ਕਾਂਗਰਸ ਪਾਰਟੀ ਚੌਂਕ ਮੈਦਾਨ ਦੇ ਵਿੱਚ ਦੇਖੋ ਜਿਹੜਾ ਮੰਡੇਟ ਮੇਰੇ ਕੋਲੇ ਨਹੀਂ ਹੈ ਇਹ ਮੰਡੇਟ ਰਾਹੁਲ ਗਾਂਧੀ ਤੇ ਖਰਗੇ ਸਾਹਿਬ ਕੋਲੇ ਮੰਡੇਟ ਹੈ ਕਿ ਮੁੱਖ ਮੰਤਰੀ ਦਾ ਚਿਹਰਾ ਐਲਾਨਣਾ ਜਾਂ ਬੁਪੇਸ਼ ਬਗੇਲ ਜੀ ਕੋਲ ਰਕੇ ਨਹੀਂ ਦੂਸਰੀ ਗੱਲ ਜਿਹੜਾ ਹੁਣ ਕਾਂਗਰਸ ਪਾਰਟੀ ਦਾ ਅਜੰਡਾ ਹੈ ਜਾਂ ਕਾਂਗਰਸ ਪਾਰਟੀ ਦੀ ਹੁਣ ਸੋਚ ਹੈ ਜਾਂ ਇੱਕ ਫੈਸਲਾ ਹੈ ਮਗਰਲੇ ਜਿੰਨੇ ਪ੍ਰਦੇਸ਼ਾਂ ਦੇ ਚੋਣ ਹੋਏ ਆ ਕਿਤੇ ਅਸੀਂ ਮੁੱਖ ਮੰਤਰੀ ਦਾ ਚਿਹਰਾ ਐਲਾਨਿਆ ਨਹੀਂ ਹੈ ਔਰ ਹੁਣ ਵੀ 4-5 ਪ੍ਰਦੇਸ਼ਾਂ ਦੇ ਚੋਣ ਹੈ ਦੂਸਰੀ ਗੱਲ ਮੈਨੂੰ ਲੱਗਦਾ ਕਿ ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਦਾ ਚਿਹਰਾ ਐਲਾਨ ਨਾ ਕੋਈ ਫਾਇਦਾ ਜਾਂ ਕੋਈ ਫਾਇਦਾ ਹੁੰਦਾ ਸੁਖਬੀਰ ਬਾਦਲ ਦਾ ਤਾਂ ਐਲਾਨਿਆ ਵੀ ਆਈ ਹੈ कई भी है इनका तो यही है की मान साहब कुछ और कह देते है बाद में चीमा जी जाकर और कह देते है और इनको ये भी नहीं पूछ सकते आप मीडिया वाले क्यूँकी आपको पता ही आप क्यूँ नहीं पूछ सकते कि भाई आपने यू टर्न क्यों लिया यू टर्न का सवाल भी ऑपोजिशन से पूछा जाता है दुर्भाग्य की बात है नेहा जी मेरे कहने का मतलब साहब से ही पूछना था कि आपका यू टर्न क्यों है और कैमरे में लेकर जाना और चलाना कि ये आदरणीय मुख्यमंत्री साहब कह रहे थे अब आप कुछ और कह रहे हैं इसलिए तो मैंने कहा ये गुरु सिखों ये ये धार्मिक स्थान के बारे में जब तक मेरे को मुकम्मल अब बताओ किसकी बात पर यकीन करूं मुख्यमंत्री की बात पर यकीन करूं फाइनेंस मंत्री की बात पर यकीन करूं।, करूं अन्य तथ्यों पर यकीन करूं क्या बताऊं मैं जनता को इसलिए तो मैं उसके ऊपर कुछ टिप्पणा टिप्पणी नहीं किया कि धीरे धीरे सच लोगों के सामने अपने आप आ जाएगा तो वो आ रहा है सच्चाई चिट्ठी लिखी है आपके नेताओं ने केंद्रीय नेतृत्व को मिलने के लिए पक मेरे, कि हैं, और भी काफी नेता मेरे को ये पता नहीं है कि किसने कहा चिट्ठी लिखी है लेकिन केंद्रित नेतृत्व को मिलने के लिए किसी चिट्ठी की जरूरत नहीं ना ही कभी उनको चिट्ठी लिखकर कोई मिला है जिसने मिलना है वहां खुला दरबार है वो मिल सकते हैं और ये इक्का दुक्का लोग होते हैं जो अन्य पार्टियों में से आए इधर उधर होते हैं वो चिट्ठी की बात करते हैं मेरे को लगता नहीं है कोई ऐसी तो चिट्ठी तो तो लिखी तो चुनौती तो जा यार तो कोई तो है ही नहीं है ऐसी बात ऐसी बात है ही नहीं है ऐसे तो कल कहेंगे कि कोई व्यक्ति अगर ऐसी बात हो तो अपर कहेगा कि हम किसी व्यक्ति इस दलित को नहीं मानते हैं तो कल को दलित कहेगा हम अपर को नहीं मानते हैं कोई भी इस आग के साथ खेलने की कोशिश करेगा वो खुद जल जाएगा लेकिन पंजाब का जो आपस का प्यार है हमारा वो कभी अटूट है गरीबों का अपर कास्ट का ये कभी जुदा नहीं हो सकता जुदा नहीं हो सकता साहब आपके पूर्व अध्यक्ष हैं शमशेर सिंह दूलो वो लगातार कह रहे हैं कि कांग्रेस पार्टी ने ਪੰਜਾਬ ਮੈਂ ਹੀ ਪ੍ਰਦੇਸ਼ ਅਧਿ ਕਸ਼ ਨੂੰ ਬਣਾਇਆ ਇਸੇ ਤਰ੍ਹਾਂ ਮੁੱਖ ਮੰਤਰੀ ਬਣਾਇਆ ਗਿਆ ਦੂਸਰੇ ਪਦ دیے ਗਏ ਗਲਤੋਂ ਕੋ ਔਰ ਕਾਂਗਰਸ ਇੱਕ ਸੈਕੂਲਰ ਜਮਾਤ ਹੈ 100% ਸੈਕੂਲਰ ਜਮਾਤ ਹੈ ਵਿਚਾਲ ਜੀ ਮੈਨੂੰ ਇੱਕ ਗੱਲ ਸੁਣੋ ਅੱਜ ਦੇਸ਼ ਦਾ ਪ੍ਰਧਾਨ ਸਾਡਾ ਖਰਗੇ ਸਾਹਿਬ ਨੇ ਦੇਸ਼ ਦਾ ਪ੍ਰਧਾਨ ਖਰਗੇ ਸਾਹਿਬ ਨੇ ਔਰ ਅਗਰ ਇਥੇ ਕਾਸਟਿਜ਼ਮ ਦੀ ਗੱਲ ਕਰੋਗੇ ਤਾਂ ਤੁਸੀਂ ਮਰ ਜਾਓਗੇ ਪੰਜਾਬ ਨੇ ਨਹੀਂ ਮੰਨਣਾ ਇਹ ਉੱਤਰ ਪ੍ਰਦੇਸ਼ ਥੋੜੀ ਹੈ ਕੰਨੀ ਤੋਂ ਸੇ ਆਪਕੀ ਕੋਈ ਬਾਤ ਹੋਈ ਇਸ ਬਿਆਨ ਕੇ ਬਾਅਦ ਇਹ ਕਰਨੇ ਜੋ ਬੋਲਾ ਇਸ ਕੋ ਲੈ ਕੇ ਮੈਂ ਮੈਂ ਤਾਂ ਵੀਡੀਓ ਦੇ ਰਾਹੀਂ ਮੈਨੂੰ ਆਪ ਨਹੀਂ ਇਹ ਯਕੀਨ ਹੋ ਰਿਹਾ ਕਿ ਇਸ ਤਰ੍ਹਾਂ ਦੀ ਗੱਲ ਬਸ ਮੈਨੂੰ ਨਾ ਹੀ ਪੁੱਛੋ ਤੁਸੀਂ ਫੇਲ ਕਰਨਾ ਚਾਹੋਗੇ ਕਿਉਂਕਿ ਦੂਸਰਾ ਥੜਾ ਲਗਾਤਾਰ ਮੈਸੇਜ ਪਹੁੰਚਾਣਾ ਚਾਹੁੰਦੇ ਸੀ ਜੰਨੀ ਸਾਹਿਬ ਹਿੰਦੀ ਚ ਬੋਲਨੇ ਅਕਸਰ ਉਹ ਜ਼ਿਆਦਾ ਪੰਜਾਬੀ ਚ ਬੋਲਦੇ ਨੇ ਕਿ ਇਹ ਮੈਸੇਜ ਦਿੱਲੀ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ। ਕੱਲ ਉਹਨੇ ਜੋ ਜਿੰਦੰਗ ਦਾ ਬੁੇਸ਼ ਵਕੀਲ ਉਹਨਾਂ ਨੇ ਕਿਹਾ ਕਿ ਸੀਐਮ ਚਿਹਰੇ ਤੋਂ ਬਿਨਾ ਲੜੇਗੀ ਕਾਂਗਰਸ। ਉਸ ਤੋਂ ਬਾਅਦ ਇਹ ਤਰਥਲੀ ਮਚ ਗਈ। ਥੋੜੀ ਤਿਆਰੀ ਹੈ ਸੀਐਮ ਚਿਹਰੇ ਤੋਂ ਬਿਨਾ ਦੀ। ਸਾਹਿਬ ਇਹ ਤਾਂ ਦਿੱਲੀ ਹਾਈ ਕਮਾਂਡ ਨੇ ਦੇਖਣਾ ਹੈ ਬਿਨਾ ਚਿਹਰੇ ਤੋਂ। ਮੈਨੂੰ ਇਹ ਦੱਸੋ ਵੀ ਮੈਂ ਤੁਹਾਨੂੰ ਪਹਿਲਾਂ ਪੁੱਛਿਆ ਵੀ ਚਿਹਰਾ ਲੜਨਾ ਕੋਈ ਫਾਇਦਾ ਹੁੰਦਾ? ਅਗਰ ਕੋਈ ਚਿਹਰਾ ਐਲਾਨ ਦਿੰਦੇ ਹੋ ਉਰ ਕੀ ਫਾਇਦਾ ਹੁੰਦਾ ਦੱਸੋ। ਮੈਂ ਤੁਹਾਨੂੰ ਪੁੱਛਣਾ ਚਾਹੁੰਨਾ ਚੇਰਾ ਤਾਂ ਚਾਰ ਪਾਰਟੀਆਂ ਲਾਂਦੀਆਂ ਨਹੀਂ ਪ੍ਰਦੇਸ਼ ਕਾਂਗਰਸ ਤਿਆਰ ਹੈ ਚੇਰਾ ਹਾਂਜੀ ਸੀ ਦੀ ਕੈਪਟਨ ਦਾ ਖੁੰਡਾ ਹੁਣ ਖੜਕਾਤਾ ਸਰਕਾਰ ਆ ਉਹ ਤਾਂ ਹੀ ਤਾਂ ਮਰ ਗਏ ਅਸੀਂ ਜਦੋਂ ਕੈਪਟਨ ਦਾ ਖੁੰਡਾ ਵਿਖਾਤਾ ਇਸੇ ਕਰਕੇ ਮਰੇ ਆਉਣੋਂ ਹਿੰਦੀ ਚ ਹੁਣ ਯਾਰ ਚੰਨੀ ਸਾਹਿਬ ਬਾਰੇ ਮੇਰੇ ਤੋਂ ਹੱਥ ਜੋੜ ਕੇ ਮੈਂ ਮਾਫੀ ਮੰਗ ਲੈਣਾ ਪਰ ਨਾ ਪੁੱਛੋ ਜਿਹੜਾ ਚੇਰੇ ਤੋਂ ਪੀਸੀਸੀ ਤਿਆਰ